ਗੁਰਨਾਮ, ਕਿੱਥੇ ਗਿਆ? ਮੀਂਹ ਵਰਦੇ ਸਤੜੀ ਲੈ ਕੇ ਤੂੰ ਤੁਰਿਆ ਫਿਰਨ ਡਿਆ, ਘਰ ਨਹੀਂ ਬੈਠਾ ਇੰਦਰ ਮਾਨਾ ਤੇਥੋਂ?
ਉਹ ਬਹਿਣਾ ਕੀ, ਝੋਨੇ ਵੇਖਣ ਗਿਆ ਸੀ ਤੇ।
ਤੇ ਕਿੱਦਾਂ ਝੋਨੇ ਦਾ?
ਝੋਨੇ ਤੇ ਬੜੀ ਕਿਰਪਾ ਰੱਬ ਦੀ, ਸੋਹਣੇ ਝੋਨੇ ਦੇ ਵਿੱਚ ਪਾਣੀ ਆਣਾ ਖਲੋਤਾ ਪਟ ਪਟ ਤੇ। ਬਹੁਤ ਜ਼ਿਆਦਾ ਮੀਂਹ
ਪੈਂਦਾ। ਰੱਬ ਨੇ ਕੀ ਕਰਨਾ, ਸਮੇਂ ਮਾਰ ਡਿਆ ਕਰਨ। ਮੈਂ ਤੇ ਗੁਰਦੁਆਰੇ ਵੀ ਗਈ, ਉੱਥੇ ਵੀ ਇਹੋ ਗੱਲਾਂ ਕਰਨ ਡੇ ਵੀ ਸਮੇਂ ਮਾਰ ਡਿਆ ਰੱਬ ਕਰਨ, ਦੱਸਣ ਡੇ ਮੀਂਹ ਬੜਾ ਵਾ, ਲੋਕਾਂ ਦੇ ਅੰਦਰੇ ਕੋਠੇ ਢੱਠ ਢੱਠ ਡਿੱਗਣ ਡੇ ਥੱਲੇ।
ਤੇ ਹੋਰ ਮਾਤਾ, ਬੇਟ ਦੱਸਣ ਡੇ ਮੁੰਡੇ, ਗੱਲਾਂ ਕਰਨ ਡੇ ਜਾਣ ਡੇ ਸੀ, ਬੇਟ ਨੂੰ ਆਏ ਈ ਉਹ। ਆਂਦੇ ਵੀ ਝੋਨੇ ਡੁੱਬ ਗਏ ਚਾਰੇ ਸਾਰੇ ਜੱਟਾਂ ਦੇ ਤੇ ਕੋਠੇ ਢੱਠ ਗਏ ਲੋਕਾਂ, ਤਿੰਨ ਤਿੰਨ ਮੰਜ਼ਿਲ ਕੋਠੀਆਂ ਡਿੱਗ ਪਈਆਂ ਦਰਿਆ ਦੇ ਵਿੱਚ।
3-3, 4-4 ਫੁੱਟ ਤੇ ਆਂਦੇ ਰੇਬੀ ਚੜ ਗਈ ਹੈ ਜ਼ਮੀਨਾਂ ਦੇ।
ਹਾਲਾਤ ਮਾੜੇ।
ਬਹੁਤ ਹਾਲਾਤ ਲੋਕਾਂ ਦੇ ਮਾੜੇ ਹੋ ਗਏ ਆ, ਕੀ ਬਣੂ
ਕਰਨਾ ਮਾਤਾ, ਉਹ ਰੱਬ ਨੂੰ ਜਿਵੇਂ ਜੀ ਜੱਟ ਦੀ ਸਾਂਝ ਹੁੰਦੀ ਰੱਬ ਨਾਲ, ਉਹ ਰੱਬ ਹੀ ਹੁਣ ਕਰੇ ਤੇ ਫੇਰ ਹੀ ਆ ਨਾ। ਇਹ ਆ ਵੀ ਅਸੀਂ ਤਾਂ ਨਹੀਂ ਵੀ ਰੱਬ ਹੁਣ ਹੀ ਬੱਸ ਕਰੇ, ਜਿਹੜਾ ਮਾੜੀ ਮੋਟੀ ਚ ਪੱਠਾ ਪੁੱਠਾ ਬਚਿਆ ਉਹ ਰਹਿਣ ਦੇ ਰੱਬ ਹੁਣ, ਝੋਨੇ ਤੇ ਰੱਬ ਨੇ ਖਰਾਬ ਕਰਤੇ ਹੁਣ।
ਗੁਰਨਾਮ, ਕੀ ਕਰਨਾ, ਮਾਲ ਡੰਗਰ ਦਾ ਵੀ ਇੰਨਾ ਮਾੜਾ ਹਾਲ ਵਾ ਜਿਹੜਾ ਕੋਈ ਹਿਸਾਬ ਹੀ ਨਾ, ਉਹਨਾਂ ਨੂੰ ਪੱਠੇ ਸੁੱਕ ਸੁੱਕੇ ਪੈਂਦੇ, ਨਾ ਉਹ ਕਿਤੇ ਗਿੱਲੇ ਖਾ ਸਕਦੀਆਂ ਵਿਚਾਰੀਆਂ, ਕਿਤੇ ਦੁੱਧ ਵੀ ਥੱਲਿਓਂ ਸੁੱਕ ਗਿਆ ਡੰਗਰਾਂ ਦੇ।
ਮਾਤਾ, ਨੁਕਸਾਨ ਤਾਂ ਹੈ ਹੀ ਆ, ਕੀ ਕਰ ਸਕਦੇ ਆਪਾਂ। ਪਰ ਇੱਕ ਗੱਲ ਹੈਗੀ ਮਾਤਾ ਸਾਡੀ ਪੰਜਾਬੀਆਂ ਦੀ, ਕਿਤੇ ਬਿਪਤਾ ਪੈਂਦੀ ਨਾ ਦੁਨੀਆ 'ਚ ਕਿਤੇ ਵੀ, ਪੰਜਾਬੀ ਸਾਡੇ ਭਰਾ ਖੜਦੇ ਉਸੇ ਵੇਲੇ। ਹੁਣ ਹੜ੍ਹ ਆਏ ਨਾ, ਦੱਸਣ ਡੇ ਮੁੰਡੇ ਵੀ ਉੱਥੇ ਪਤਾ ਨਹੀਂ ਲੱਗਦਾ ਤੂੜੀ ਆ ਚਾਰ ਕੀ ਹੁੰਦਾ ਜਿਹੜਾ ਪਾਇਆ ਹੁੰਦਾ ਲਿਫਾਫਿਆਂ 'ਚ, ਫਿਰ ਲੰਗਰ, ਹਰ ਦਵਾਈਆਂ ਕੀ, ਕੰਬਲ ਕੀ, ਮੱਛਰਦਾਨੀਆਂ ਕੀ, ਦਵਾਈਆਂ ਸਭ ਕੁਝ ਦੇਣ ਡੇ। ਜਿਹੜੇ ਦਾਨ ਪਾਤਰ ਲੋਕ ਦਾਨ ਕਰਦੇ ਆ, ਬੜਾ ਬੜਾ ਦਾਨ ਕਰਨ ਡੇ ਆ ਵੀ ਕਿਸੇ ਕਮੀ ਨਹੀਂ ਕਿਸੇ ਗੱਲ ਦੀ।
ਹੈ ਤੇ ਨਹੀਂ ਗੁਰਨਾਮ ਕਮੀ ਕਿਸੇ ਗੱਲ ਦੀ, ਪਰ ਜਿਹੜੀ ਨਹੀਂ ਕਮੀ ਨਹੀਂ ਪੂਰੀ ਹੋ ਸਕਦੀ, ਲੀੜਾ ਲੱਤਾ ਕੀ ਨਹੀਂ ਚਾਹੀਦਾ, ਸਭ ਕੁਝ ਚਾਹੀਦਾ ਵਾ, ਕਮੀ ਨਹੀਂ ਪੂਰੀ ਹੋ ਸਕਦੀ। ਇਹ ਆਪਣੇ ਘਰ ਹੀ ਕਮੀ ਪੂਰੀ ਹੁੰਦੀ
ਉਹ ਤਾਂ ਹੈ ਹੀ ਆ। ਹੁਣ ਜਿਹੜੇ ਕੋਠੇ ਢੱਠ ਗਏ ਨਾ, ਉਹ ਵਿਚਾਰੇ ਕਦੋਂ ਬਣੂ ਕੋ ਘਰ, ਕਿਤੇ ਐਵੇਂ ਬਣਦਾ? ਇੱਥੇ ਮਾਤਾ ਖੁਰਲੀ ਨਹੀਂ ਬਣਦੀ, ਬਣਾਉਣੀ ਹੋਵੇ।
ਨਹੀਂ ਬਣਦੀ ਖੁਰਲੀ।
ਤੇ ਕਿ ਤਿੰਨ ਤਿੰਨ ਮੰਜ਼ਿਲੇ ਲੋਕਾਂ ਕਰੋੜਾਂ ਰੁਪਏ ਕੋਠੇ ਲਾਏ ਆ, ਤੇ ਉਹ ਰੱਬ ਨੇ ਵਿੱਚੇ ਸੁੱਟਤੀਆਂ ਵਾ।
ਸਭ ਕੁਝ ਵਿੱਚ ਹੀ ਐ ਜਾਣ ਡਿਆ ਪਾਣੀ ਦੇ ਤਰਦਾ।
ਵੇਖਿਆ ਨਹੀਂ ਜਾਂਦਾ, ਫੋਨ ਤੇ ਵੇਖਣ ਡਿਆ ਮੈਂ ਅੱਗੇ ਤੇ ਵੇਖਿਆ ਨਹੀਂ ਜਾਂਦਾ ਵੀ ਆਹ ਕੀ ਰੱਬਾ ਕਰਨ ਡਿਆ ਤੂੰ, ਇਹ ਨਾ ਕਰ ਤੂੰ।
ਏਦਾਂ ਹੀ ਆ।
ਚਲੋ ਕੀ ਕਰਨਾ ਮਾਤਾ, ਇਹ ਹੁਣ ਜੋ ਰੱਬ ਦੇ ਹੱਥ ਵੱਸ ਉਹ ਕਰਨਾ, ਅਸੀਂ ਤੇ ਸਿਰਫ ਗੱਲ ਹੀ ਕਰ ਸਕਦੇ ਹਾਂ।
ਚੱਲ ਪੁੱਤ, ਛੱਡ ਇਹਨਾਂ ਗੱਲਾਂ ਨੂੰ ਤੂੰ। ਹੁਣ ਬਾਹਲਾ ਫੋਨ ਫਾਨ ਤੇ ਵੀ ਨਾ ਪਾਣੀ ਵੇਖਿਆ ਕਰ ਆਇਆ, ਨਾ ਜੀ ਵੇਖਿਆ ਕਰ, ਫਿਰ ਆਪਣਾ ਵੀ ਮਨ ਉੱਥੇ ਰਾਤ ਦਿਨੇ ਭੁੜਕਦਾ ਰਹਿੰਦਾ, ਜੋ ਹੋਣਾ ਹੀਗਾ ਉਹ ਤੇ ਹੋ ਹੀ ਜਾਣਾ ਵਾ। ਤੇ ਤੂੰ ਦੱਸ ਮੈਨੂੰ, ਪਰਮਜੀਤ ਦੇ ਮਗਰ ਜਾਣਾ ਨਹੀਂ? ਉਦਣ ਦਾ ਤੂੰ ਛੱਡ ਆਇਆ, ਗੁੱਸੇ ਹੋ ਕੇ ਆਇਆ ਤੇ ਗਿਆ ਹੀ ਨਹੀਂ ਮੁੜ ਕੇ।
ਜਾਣਾ ਜੂਣਾ ਮਾਤਾ ਇੱਥੇ ਕੀ ਆ, ਜਿੱਦਾਂ ਉਹ ਰੌਲਾ ਪਾਉਂਦੀ ਸੀ ਨਾ ਤੇ ਮੇਰਾ ਨੇ ਮਨ ਹੀ ਸਾੜਤਾ, ਮੇਰਾ ਨਹੀਂ ਜੀ ਕਰਦਾ ਜਾਣ ਨੂੰ। ਡੈਡੀ ਨੂੰ ਫੋਨ ਕੀਤਾ ਸੀ, ਆਂਦਾ ਠੀਕ ਠਾਕ ਆ, ਕੋਈ ਲੋੜ ਨਹੀਂ ਤੁਹਾਨੂੰ ਇੱਥੇ ਆਉਣ ਦੀ, ਛੁੱਟੀ ਇੱਕ ਦੋ ਦਿਨਾਂ 'ਚ ਮਿਲ ਜਣੀ ਨੂੰ, ਉਹਨੇ ਆ ਹੀ ਜਾਣਾ ਘਰ।
ਪੁੱਤ, ਤੇਰੀ ਤੇ ਗੱਲ ਨਾਲ ਮੈਂ ਸਹਿਮਤ ਵਾਂ, ਤੇਰਾ ਤੇ ਮਨ ਸੜ ਗਿਆ, ਪਰ ਸਾਡਾ ਫਰਜ਼ ਬਣਦਾ ਵਾ ਜਾਣ ਦਾ ਇੱਕ ਵਾਰ ਮਗਰ। ਫੇਰ ਉਹਦਾ ਪਿਓ ਆਖੂ, ਤੇਰਾ ਕਿਹੜਾ ਕੋਈ ਮਗਰ ਆਇਆ ਵਾ, ਉਹਨੇ ਉੱਤੋਂ ਦੀ ਵਲ ਲੈਣਾ ਸਗੋਂ ਹੀ ਸਾਨੂੰ।
ਉਹ ਵਲਦੀ ਤਾਂ ਅੱਗੇ ਨਹੀਂ ਵਲਦੀ, ਉਹ ਪਿਓ ਦਾ ਸਿਆਣਾ ਨੂੰ ਸਾਰਾ ਪਤਾ ਵਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਚੱਲ ਪੁੱਤ, ਜੇ ਪਿਓ ਦਾ ਸਿਆਣਾ ਸੀ ਨਾ, ਉਹਨੇ ਆਣ ਕੇ ਧੀ ਨੂੰ ਕੁਛ ਸਮਝਾਇਆ ਹੀ ਹੋਊਗਾ। ਜੇ ਨਾ ਉਹਨੇ ਸਮਝਾਇਆ ਹੁੰਦਾ ਤਾਂ ਹੁਣ ਸਾਡੇ ਘਰ ਪੁਲਿਸ ਆ ਜਾਣੀ ਸੀਗੀ। ਤੇ ਅਸੀਂ ਵੀ ਪੁੱਤ ਇੱਕ ਸਿਆਣੀ ਜੀ ਗੱਲ ਕਰੀਏ।
ਕਿਹੜੀ ਮਾਤਾ ਸਿਆਣੀ ਗੱਲ ਕਰਨੀ ਆ?
ਮੈਂ ਤਾਂ ਨਹੀਂ, ਪਰਮਜੀਤ ਘਰ ਹੈ ਨਹੀਂ ਤੇ ਉਹਦੇ ਮਗਰੋਂ ਮਗਰੋਂ ਥੋੜੀ ਜਿਹੀ ਤੇਰੇ ਭੈਣ ਦੇ ਨਾਲ ਪੈਲੀ ਨਾ ਕਰਾ ਦਈਏ।
ਗੱਲ ਤੇ ਠੀਕ ਮਾਤਾ ਤੇਰੀ, ਇਦਾਂ ਕਰਦੇ ਆ।
ਆ ਜਿਹੜਾ ਉਹਨੂੰ ਪਤਾ ਹੀ ਨਾ ਗੱਲ ਲੱਗੇ।
ਆ ਜੇ ਘਰ ਆ ਗਈ ਤਾਂ ਉਹਨੇ ਫੇਰ ਕਪੱਤ ਪਾਣਾ ਵਾ।
ਫੇਰ ਤਾਂ ਉਹਨੇ ਬੜਾ ਵੱਡਾ ਕਪੱਤ ਪਾਉਣਾ ਵਾ।
ਮੰਮੀ, ਗੱਲ ਤਾਂ ਠੀਕ ਆ, ਬੰਦੇ ਨੂੰ ਹੁਮਾ ਹੀ ਬੜੀ ਹੁੰਦੀ ਵੀ ਮੇਰੇ ਨਾਲ ਪੈਲੀ ਹੈਗੀ ਆ। ਬੰਦੇ ਇੱਥੇ ਘੜੀ ਦਾ ਨਹੀਂ ਪਤਾ, ਜੇ ਉਹ ਪੈਲੀ ਵਿਚਾਰੀ ਹੋਊਗੀ, ਰੋਟੀ ਤੇ ਖਾਂਦੀ ਰੂ ਬਾਅਦ ਚ ਕਿਤੇ।
ਹਾਂ ਨਾ ਗੱਲ ਆਪਣੀ ਭੈਣ ਕੋ ਕਰੀ, ਉਹਦੇ ਪੈਲੀ ਨੂੰ ਮੰਨਦੀ ਨੀ ਗੀ, ਉਹਨੇ ਫੇਰ ਗੁੱਸੇ ਹੋਣਾ ਈ ਓ। ਉਹ ਆਂਦੀ ਮੇਰਾ ਭਰਾ ਨਵਾਂ ਨਰੋਆ ਰਵੇ ਪੈਲੀ ਵਾਲਾ, ਮੈਂ ਇਹ ਕੰਮ ਨੀ ਗਾ ਕਰਨਾ ਹੈਗਾ। ਉਹ ਤੇ ਕੋਈ ਨੀ ਨਾਂ ਲੈਣਾ ਤੂੰ।
ਉਹ ਚੱਲ ਠੀਕ ਆ, ਨਹੀਂ ਲੈਂਦਾ, ਚੋਰੀ ਚੋਰੀ ਇਹਨਾਂ ਕਰਾ ਕੇ ਲਾਂਭੇ ਮਾਰਦੇ, ਠੀਕ ਆ ਨਾ?
ਗੁਰਨਾਮ, ਨਾ ਤੇ ਮੈਂ ਨੂੰਹ ਨੂੰ ਸੜ ਸਕਦੀ, ਨਾ ਮੈਂ ਧੀ ਨੂੰ ਸੜ ਸਕਦੀ। ਉਹਨੇ ਬੇਵਕੂਫੀ ਕੀਤੀ, ਉਹਨੇ ਤੇ ਇੱਕੋ ਹੀ ਰਾਟ ਫੜਿਆ ਵਾ ਵੀ ਇਹਨੂੰ ਕੁੜੀ ਨੂੰ ਘਰੋਂ ਕੱਢੋ। ਅਸਕਰ ਨੂੰ ਉਹਨੇ ਵੀ ਪੇਕਿਆਂ ਤੋਂ ਕਿਸੇ ਦਿਨ ਨੂੰ ਘਰ ਆਉਣਾ ਹੀ ਆ, ਕਿੰਨਾ ਕੁ ਚਿਰ ਉਹਨੇ ਪੇਕੇ ਬਹਿ ਰਹਿਣਾ ਵਾ।
ਮੰਮੀ, ਗੁੱਸਾ ਮੈਨੂੰ ਕਿਸੇ ਗੱਲ ਦਾ ਨਹੀਂ, ਦੁੱਖ ਤੇ ਇਹ ਗੱਲ ਦਾ ਜਿਹੜੀ ਨੇ ਬੇਵਕੂਫੀ ਕੀਤੀ ਦਵਾਈ ਖਾ ਕੇ। ਜਿਹਨੂੰ ਕੋ ਖੋਇੰਦਾ ਨਾ, ਸਾਰੀਆਂ ਬੱਜੇ ਮਰਨਾ ਸੀ ਆਪਾਂ। ਨਾਲੇ ਤੂੰ ਪੇਕੇ ਦੀ ਗੱਲ ਕਰਦੀ ਨਾ, ਆਉਣਾ ਇੱਥੇ ਇਹਨੇ। ਜੇ ਪੇਕੇ ਚੱਲ ਵੀ ਗਈ ਨਾ, ਉੱਥੇ ਨਿਭਣੀ ਇਹਦੀ। ਜੇ ਸ਼ੇਰ ਵਾ ਨਾ ਤੇ ਭਰਜਾਈ ਦੀ ਸਵਾ ਸ਼ੇਰ ਵਾ, ਉੱਥੇ ਨਿਭਣੀ ਇਹਦੀ।
ਆ ਪੇਕੇ ਡਏ ਉਹਨੂੰ ਰੱਖਣ, ਉਹਨਾਂ ਵੇਖੀ ਤੈਨੂੰ ਲਿਸਟ ਕੈਡੀ ਬਣਾ ਕੇ ਘਲਾ ਦੇਣੀ ਪਈ ਇੰਨੇ ਪੈਸੇ ਲੱਗੇ, ਤਾਰ ਜਾ ਤੇ ਲੈ ਜਾ ਇਹਨੂੰ। ਪੇਕੇ ਡਏ ਰੱਖਣ ਉਹਨੂੰ।
ਉਹ ਕੌਣ ਰੱਖਦਾ ਮਾਤਾ, ਸਭ ਕਹਿਣ ਦੀਆਂ ਗੱਲਾਂ ਹੀ ਆ। ਇੱਥੇ ਆਉਣਾ ਸਗਾਨ ਨੇ, ਸਾਡੇ ਸਿਰ ਮੜਨੀ ਇਹਨਾਂ ਨੇ ਵੇਖ ਲਈ, ਆਈ ਖੜੀ ਜਦੋਂ ਦਿਨ ਤੱਕ।
ਬੈਠਾ ਰਹਿ ਪਿਓ, ਵੇਖੀ ਐਡੀ ਲਿਸਟ ਬਣਾ ਕੇ ਘਲਾਉਣੀ ਉਹਨਾਂ ਨਾਲ ਹੀ ਵੀ ਦੇ ਜਾ ਇੰਨੇ ਪੈਸੇ ਤੇ ਲੈ ਜਾ ਇਹਨੂੰ ਆਣ ਕੇ।
ਤੁਹਾਨੂੰ ਤਾਂ ਹੁਣ ਸਿਆਪਾ ਕਰਨਾ ਹੀ ਪੈਣਾ ਜਿਹੜਾ ਕਰਨਾ ਵਾ।
ਉਹ ਤੇ ਸਾਨੂੰ ਤੇ ਲਾਉਣੇ ਹੀ ਪੈਣੇ ਹੁਣ।
ਘਰ ਤੇ ਕੋਈ ਵੀ ਨਹੀਂ ਦਿਖਣ ਡਿਆ, ਅੰਦਰ ਹੋਣੀਆਂ ਬੈਠੀਆਂ। ਹੋਰ ਇਹਨਾਂ ਨੂੰ ਕਿਹੜਾ ਕੋਈ ਕੰਮ ਆ। ਵੇਖੀ ਤੇ ਸਹੀ ਕਿੱਦਾਂ ਰੰਗ ਉੱਡਦੇ ਇਹਨਾਂ ਦੇ ਮੇਰੇ ਵੱਲ ਵੇਖ ਕੇ।
ਗੋਲੀ ਵੇਖਾਂ ਕੋਈ, ਸਿਰ ਪੀੜ ਬੜੀ ਹੋਣ ਡਈ ਮੇਰੀ। ਪਰਮਜੀਤ, ਆ ਗਈ ਏ ਤੂੰ? ਕੀ ਹਾਲ ਵਾ ਪੁੱਤ?
ਆ ਗਈ ਆ, ਤੁਹਾਨੂੰ ਮੇਰੇ ਹਾਲ ਨਾਲ ਕੀ ਮਤਲਬ?
ਪੁੱਤ, ਮੈਂ ਤੇ ਤੈਨੂੰ ਹਾਲ ਪੁੱਛਣ ਡਈ ਰਾਜੀ ਬਾਜੀ, ਤੂੰ ਇਹ ਕੀ ਮੂਰਖਪੁਣਾ ਕੀਤਾ ਵਾ? ਜੇ ਤੇ ਇੱਕੋ ਹੋ ਜਾਂਦਾ ਤੈਨੂੰ ਤੇ ਤੇਰੇ ਬੱਚੇ ਕਿੰਨੇ ਸਾਂਭਣੇ? ਮੈਂ ਪਤਾ ਕਿੰਨੀ ਟੈਨਸ਼ਨ 'ਚ ਰਹੀ ਆ, ਪਰੇਸ਼ਾਨ ਮੈਂ ਰਹੀ ਆ।
ਮੈਂ ਤੇ ਆਨੀ ਆ ਵੀ ਇਹ ਗੱਲਾਂ ਨਾ ਤੁਸੀਂ ਰਹਿਣ ਹੀ ਦਿਓ। ਕਾਹਦੀ ਟੈਨਸ਼ਨ ਸੀ ਤੁਹਾਨੂੰ? ਤੁਸੀਂ ਤਾਂ ਬੜੇ ਖੁਸ਼ ਹੋਣੇ ਆ ਵੀ ਚੰਗਾ ਸਗੋਂ ਸਾਡੇ ਗਲੋਂ ਲਾਹ ਚੱਲੀ ਆ, ਮਰ ਚੱਲੀ ਆ। ਉਹ ਤੇ ਨਾਂ ਦੀ ਟੈਨਸ਼ਨ ਆ। ਜੇ ਤੁਹਾਨੂੰ ਇੰਨਾ ਮੇਰਾ ਫਿਕਰ ਹੁੰਦਾ ਨਾ ਤੇ ਤੁਸੀਂ ਮੇਰੇ ਮਗਰ ਜਾਂਦੇ, ਮੇਰਾ ਪਤਾ ਲੈਂਦੇ। ਪੁੱਤ ਤੁਹਾਡਾ ਮੈਨੂੰ ਚੁੱਕ ਕੇ ਤੇ ਲੈ ਗਿਆ, ਪਰ ਸੁੱਟ ਕੇ ਤੇ ਉੱਥੇ ਹੀ ਆ ਗਿਆ ਨਾ, ਕਿਸੇ ਨੇ ਸਾਂਭਿਆ ਤੇ ਨਹੀਂ ਨਾ। ਫੇਰ ਹੀ ਮੇਰੇ ਪਿਛਲਿਆਂ ਨੂੰ ਫਿਕਰ ਸੀਗਾ ਜਿਨ੍ਹਾਂ ਨੇ ਮੈਨੂੰ ਸਾਂਭ ਲਿਆ ਤੇ ਕਾਇਮ ਕਰਤਾ। ਉਹ ਤੇ ਮੈਨੂੰ ਬਥੇਰਾ ਜ਼ੋਰ ਲਾਉਂਦੇ ਸੀ ਵੀ ਚੱਲ ਧੀਏ ਸਾਡੇ ਨਾਲ, ਪਰ ਮੈਂ ਕਿਹਾ ਵੀ ਨਹੀਂ, ਪਾਪਾ, ਅਜੇ ਮੇਰਾ ਨਾ ਉੱਥੇ ਲੇਖਾ ਜੋਖਾ ਰਹਿੰਦਾ ਵਾ ਤੇ ਜਿੰਨਾ ਚਿਰ ਮੇਰਾ ਹਿਸਾਬ ਕਿਤਾਬ ਨਹੀਂ ਨਾ ਬਰਾਬਰ ਹੁੰਦਾ, ਓਨਾ ਚਿਰ ਨਹੀਂ ਮੈਂ ਤੁਹਾਡੇ ਕੋਲ ਆਉਂਦੀ।
ਨਹੀਂ ਪੁੱਤ, ਮੈਨੂੰ ਬੜੀ ਟੈਨਸ਼ਨ ਈ, ਤੂੰ ਮੈਨੂੰ ਪੁੱਛ ਕੇ ਵੇਖ। ਮੈਨੂੰ ਧੀ ਵੀ ਉਦਾਂ ਦੀ, ਮੈਨੂੰ ਨੂੰਹ ਵੀ ਉਦਾਂ ਦੀ, ਮੈਨੂੰ ਪੋਤੀਆਂ ਪੋਤੇ ਵੀ ਉਦਾਂ ਦੇ। ਮੈਨੂੰ ਬਹੁਤ ਟੈਨਸ਼ਨ ਈ, ਇੰਨੀ ਗੱਲ ਨਾ ਮੈਨੂੰ ਆਖ। ਮੈਨੂੰ ਪਤਾ ਜਿੱਦਾਂ ਮੈਂ ਟਾਈਮ ਕੱਢਿਆ, ਨਾ ਕਿਤੇ ਰੋਟੀ ਬੁਰਕੀ ਲੰਘਦੀ ਰਹੀ, ਕਿਤੇ ਪਾਣੀ ਦਾ ਘੁੱਟ ਨਹੀਂ ਮੈਨੂੰ ਪੁੱਤ ਲੰਘਦਾ ਰਿਹਾ।
ਹਾਂ, ਤਾਈਓ ਤੇ ਮਾਤਾ ਬੜੇ ਲਿੱਸੇ ਹੋ ਗਏ ਹੋਣੇ ਆ ਨਾ, ਪਾਣੀ ਦਾ ਘੁੱਟ ਨਹੀਂ ਲੰਘਦਾ ਰਿਹਾ। ਸਾਰਿਆਂ ਨੂੰ ਆਪੋ ਆਪਣੇ ਫਿਕਰ ਸੀਗੇ, ਜਿੱਦਾਂ ਤੁਹਾਨੂੰ ਆਪਣੀ ਧੀ ਦੀ ਟੈਨਸ਼ਨ ਸੀ ਨਾ, ਉਦਾਂ ਹੀ ਮੇਰੇ ਮਾਂ ਪਿਓ ਨੂੰ ਮੇਰੀ ਟੈਨਸ਼ਨ ਸੀਗੀ। ਜਿੱਦਾਂ ਮਰਜ਼ੀ ਮਾਂ ਪਿਓ ਮਾੜਾ ਚੰਗਾ ਧੀ ਪੁੱਤ ਨੂੰ ਬੋਲ ਲੇ ਨਾ, ਸਾਥ ਆਖਰ ਉਹਨਾਂ ਨੂੰ ਧੀਆਂ ਪੁੱਤਾਂ ਦਾ ਦੇਣਾ ਹੀ ਪੈਂਦਾ ਵਾ। ਜਿੱਦਾਂ ਤੂੰ ਆਪਣੀ ਧੀ ਦਾ ਸਾਥ ਦੇਣ ਡਈ ਆ। ਹੋ ਨਿਕਲੀ ਨਾ ਸਾਸੀ, ਮੇਰੇ ਨਾਲ ਤੇ ਨਹੀਂ ਨਾ ਖਲੋਤੀ, ਧੀ ਵਾਲੀ ਹੋ ਕੇ ਖਲੋਤੀ ਰਹੀ ਨਾ। ਚਲੋ ਠੀਕ ਆ, ਜਿੱਦਾਂ ਤੁਹਾਡੇ ਕੋਲ ਹੋਈ ਨਾ, ਉਦਾਂ ਹੀ ਤੁਸੀਂ ਕੀਤੀ।
ਪੁੱਤ, ਤੂੰ ਵੀ ਧੀ ਆ ਮੇਰੀ, ਮੈਂ ਤੇ ਤੈਨੂੰ ਵਾਰ-ਵਾਰ ਆਖਣ ਡਈ, ਤੂੰ ਵੀ ਮੇਰੀ ਧੀ ਆ। ਜੇ ਮੇਰੀ ਧੀ ਆ ਤੇ ਮੈਨੂੰ ਦੁੱਖ ਹੀ ਸੀਗਾ।
ਦੁੱਖ ਹੀ ਸੁਣਾਈ ਜਾਈ, ਆਈ ਨੂੰ ਪਾਣੀ ਧਾਣੀ ਤੇ ਪੁੱਛਿਆ ਨਹੀਂ ਆ।
ਚੱਲ ਪੁੱਤ, ਬਹੋ ਇੱਥੇ, ਮੈਂ ਪਾਣੀ ਘੁੱਟ ਲਿਆਉਣੀ ਆ, ਮੁੜ ਕੇ ਚਾਹ ਬਣਾ ਕੇ ਪਿਆਲਦੀ ਆਪਣੀ ਧੀ ਨੂੰ।
ਛੱਡ ਖਹਿੜਾ, ਕਾਹਦੀਆਂ ਗੱਲਾਂ ਕਰਦੀ ਫਿਰਦੀ ਆ ਤੂੰ? ਮੇਰਾ ਨਹੀਂ ਹੁਣ ਤੁਹਾਡੇ 'ਚ ਭਿੱਜਦਾ ਭੁੱਜਦਾ। ਪੀਓ ਪਾਣੀ, ਭਾਵੇਂ ਚਾਵਾਂ ਪੀਓ।
ਸਗੋਂ ਭੂਏ ਚੜ੍ਹਦੀ, ਪੁੱਤ ਆਖਣ ਡਈ ਤੇ ਝਾੜ ਝਾੜ ਮਾਰਦੀ ਆ ਮੈਨੂੰ। ਇਹ ਤੇ ਪੱਲੇ ਨਹੀਂ ਬੰਨ੍ਹਦੀ ਹੱਲੇ ਵੀ ਤੇ।
ਮੰਮੀ, ਕਾਹਦਾ ਰੌਲਾ ਪਾਇਆ ਏਡੇ ਉੱਚੀ ਉੱਚੀ? ਕਿਹਦੇ ਨਾਲ ਡਏ ਸੀ?
ਉਹ ਪਰਮਜੀਤ ਆਈ ਸੀਗੀ ਤੇ ਮੈਂ ਉਹਨੂੰ ਰਾਜੀ ਬਾਜੀ ਪੁੱਛਣ ਡਈ ਹਾਂ ਤੇ ਉਹ ਮੈਨੂੰ ਗਾੜੀਆਂ ਝਾੜ ਝਾੜ ਕੇ ਡਈ ਸੀਗੀ ਮਾਰਨ, ਤੇ ਉਹ ਅੰਦਰ ਆਣ ਕੇ ਮਹਾਰਾਣੀ ਬਣ ਕੇ ਤੇ ਫੇਰ ਅੰਦਰ ਬਹਿ ਗਈ ਆ। ਉਹਦਾ ਤੇ ਉਹੋ ਹੀ ਹਾਲ ਵਾ।
ਉਹਦਾ ਹਾਲ ਉਹੀ ਰਹਿਣਾ ਵਾ। ਮੈਂ ਤਾਂ ਉਧਰ ਮੱਝ ਨੂੰ ਪਾਣੀ ਢਾਉਣ ਡਈ, ਮੈਂ ਚਬੱਚੇ ਨਾਲ ਬੰਨ੍ਹਣ ਆਈ ਆ ਤੇ ਮੈਂ ਤਾਂ ਆਖਿਆ ਪਤਾ ਨਹੀਂ ਕਾਹਦਾ ਰੌਲਾ ਪੈਣ ਡਿਆ, ਤੇ ਤੁਸੀਂ ਉਹਨੂੰ ਮੂੰਹ ਕਿਉਂ ਲਾਇਆ?
ਮੂੰਹ ਪੁੱਤ ਲਾਉਣਾ ਹੀ ਪੈਣਾ, ਫਿਰ ਵੀ ਮੇਰੀ ਅਸਕਰ ਨੂੰ ਨੂੰਹ ਧੀ ਆ। ਜੇ ਮੈਂ ਨਾ ਉਹਨੂੰ ਮੂੰਹ ਲਾਉਂਗੀ ਤੇ ਫਿਰ ਕੌਣ ਲਾਊਗਾ?
ਤੇ ਫਿਰ ਤੁਹਾਨੂੰ ਪਤਾ ਹੀ ਆ ਅੱਗੇ ਕਿੱਦਾਂ ਦਾ ਬੋਲਣਾ ਉਹਨੇ, ਜਵਾਬ ਲੈ ਹੀ ਲਿਆ ਹੋਣਾ ਤੁਸੀਂ ਉਹਦੇ ਕੋਲੋਂ।
ਫਿਰ ਕੀ, ਚੱਲ ਲੈ ਲਿਆ ਤੇ ਫਿਰ ਮੈਂ ਸੱਸ ਨੂੰ ਤੇ ਸੁਣਨੀਆਂ ਹੀ ਪੈਣੀਆਂ। ਹੁਣ ਮੈਂ ਫਿਰ ਦੱਸ ਹੁਣ ਕੀ ਕਰਾਂ, ਹੁਣ ਮੈਂ ਉਹਨੂੰ ਵੀ ਕੀ ਆਖਾਂ, ਕਿੰਨਾ ਕੁ ਉਹਨੂੰ ਮੈਂ ਘੂਰੀ ਜਾਊਂਗੀ।
ਚਲੋ ਮੰਮੀ, ਮੈਨੂੰ ਨਹੀਂ ਇਹ ਪਤਾ ਤੁਸੀਂ ਕੀ ਕਹਿਣ ਡਏ ਹੋ। ਜਾ ਕੇ ਨਾ ਉਹ ਸਿੰਕ 'ਚ ਦੋ ਕੁ ਭਾਂਡੇ ਪਏ, ਉਹ ਧੋ ਦੋ ਤੇ ਨਾਲੇ ਥੋੜੀ ਜਿਹੀ ਚਾਹ ਬਣਾ ਦੋ। ਮੱਝ ਦੇ ਥੱਲੇ ਚਿੱਕੜ ਬੜਾ ਹੋਇਆ, ਮੈਂ ਝਾੜੂ ਲੈ ਕੇ ਤੇ ਫੇਰ ਮਾਵੀਂ।
ਪੁੱਤ, ਝਾੜੂ ਫੇਰ ਲਾਵੀਂ, ਉਹਦਾ ਹਾਲ ਚਾਲ ਪੁੱਛਿਆ, ਤੇਰਾ ਫਰਜ਼ ਬਣਦਾ ਪੁੱਛਣ ਦਾ, ਫੇਰ ਵੀ ਤੇਰੀ ਭਰਜਾਈ ਆ।
ਹਾਂ ਤੇ ਵਰਕਾ ਹੀ ਪਾੜ ਦੋ, ਨਾ ਮੈਂ ਉਹਦਾ ਹਾਲ ਪੁੱਛਦੀ ਅੱਜ ਤੇ ਨਾ ਮੈਂ ਪੁੱਛਣਾ ਕੱਲ। ਮੇਰੇ ਨਾਲ ਉਹਦੇ ਨਾ ਮੱਥੇ ਲੱਗਣ ਨੂੰ ਨੀ ਦਿਲ ਕਰਦਾ ਵੀ। ਹਾਂ, ਦੁਬਾਰਾ ਨਾ ਮੈਨੂੰ ਕਹਿ ਦੇ ਵੀ ਉਹਦਾ ਹਾਲ ਪੁੱਛ ਲਾ ਵੀ। ਬਹੁਤ ਚੰਗੀ ਕਰਕੇ ਗਈ ਨਾ ਇੱਥੋਂ।
ਤੇ ਕਰਾਂ ਕੀ, ਕੋਈ ਆਖੇ ਨਹੀਂ ਲੱਗਦਾ ਮੇਰੇ ਤੇ।
ਮੇਰੇ ਕਹਿਣ ਤੇ ਇਹਨਾਂ ਨੇ ਕੁੜੀ ਦਾ ਵਿਆਹ ਨਹੀਂ ਨਾ ਕੀਤਾ। ਬੜੀਆਂ ਮਿੰਨਤਾਂ ਤਰਲੇ ਕੀਤੇ ਸੀਗੇ ਕਿ ਇਹਦਾ ਕਰ ਦੋ ਕਿਤੇ ਹੋਰ, ਪਰ ਨਾ, ਆਂਦੇ ਸਾਡੀ ਕੁੜੀ ਨਹੀਂ ਮੰਨਦੀ। ਚਲੋ ਠੀਕ ਆ, ਨਹੀਂ ਮੰਨਦੀ ਤੇ ਨਾ ਮੰਨੇ। ਹੁਣ ਮੈਂ ਇਹਨੂੰ ਐਦਾਂ ਦਾ ਬਦਨਾਮ ਕਰੂੰਗੀ ਨਾ ਕਿ ਬਦਨਾਮੀ ਤੋਂ ਸਿਵਾ ਨਾ ਇਹਨਾਂ ਦੇ ਪੱਲੇ ਵੀ ਕੁੱਖ ਨਾ ਰਹੂਗਾ। ਫੇਰ ਵੇਖੀਂ ਕਿੱਦਾਂ ਨਹੀਂ ਇਹਦਾ ਵਿਆਹ ਕਰਦੇ। ਚੱਲ ਕੋਈ ਗੱਲ ਨਹੀਂ, ਇੱਕ ਗੱਲ ਹੈਗੀ ਆ, ਮੈਨੂੰ ਨਾ ਥੋੜਾ ਜਿਹਾ ਆਪਣਾ ਸੁਭਾਅ ਬਦਲਣਾ ਪੈਣਾ ਵਾ, ਫੇਰ ਹੀ ਇਹ ਮੈਂ ਸਾਰਾ ਕੁਝ ਕਰ ਸਕਦੀ ਆ। ਨਹੀਂ ਤੇ ਫਿਰ ਜੋ ਘਰ ਦੇ ਵਿੱਚ ਹੋਇਆ ਨਾ, ਸਾਰਾ ਇਲਜ਼ਾਮ ਮੇਰੇ ਸਿਰ ਤੇ ਆਉਣਾ ਵਾ, ਕਿਉਂਕਿ ਜਿਹੜਾ ਕੰਮ ਮੈਂ ਕਰਨਾ ਵਾ ਨਾ, ਉਹ ਗੁੱਸੇ ਨਾਲ ਨਹੀਂ, ਪਿਆਰ ਨਾਲ ਹੋਣਾ ਵਾ। ਜੇ ਮੈਂ ਇਹਨਾਂ ਨਾਲ ਪਿਆਰ ਨਾਲ ਰਹੂੰਗੀ ਨਾ, ਤੇ ਇਹਨਾਂ ਨੇ ਸੋਚਣਾ ਵਾ ਵੀ ਇਹਦੀ ਅਕਲ ਟਿਕਾਣੇ ਆ ਗਈ ਆ, ਇਹ ਮੌਤ ਦਾ ਦਰਵਾਜ਼ਾ ਨਾ ਵੇਖ ਕੇ ਮੋੜ ਆਈ ਆ, ਤੇ ਫੇਰ ਹੀ ਸਭ ਕੁਝ ਕਰ ਸਕਦੀ ਆ ਮੈਂ। ਪਹਿਲੇ ਨੰਬਰ ਤੇ ਨਾ ਤੀਰ ਲਾਵਾਂ ਨਿਸ਼ਾਨੇ ਤੇ, ਜਿਹੜਾ ਮੈਂ ਸੋਚ ਕੇ ਆਈ ਆ ਇਸ ਘਰ ਦੇ ਵਿੱਚ। ਇਹ ਨਾ ਹੁਣ ਵੇਖੀਂ ਕਿੱਦਾਂ ਗੱਲ ਨਾ ਅੱਗ ਵਾਂਗੂ ਫੈਲਦੀ ਆ। ਘਰ 'ਚ ਤੇ ਜਿਹੜੀ ਇਹਦੀ ਬਦਨਾਮੀ ਹੋਣੀ ਹੋਣੀ ਆ ਨਾ, ਸਾਰੇ ਪਿੰਡ 'ਚ ਵੀ ਬਦਨਾਮੀ ਹੋਊਗੀ, ਅੱਗ ਵਾਂਗੂ ਗੱਲ ਫੈਲੂਗੀ। ਉਦਾਂ ਤੇ ਇਹਦੇ ਭਰਾ ਨੇ ਇਹਦਾ ਫਾਹ ਵੱਢਣਾ ਨਹੀਂ ਆ, ਹੁਣ ਵੇਖੀਂ ਕਿੱਦਾਂ ਵੱਢਦਾ ਇਹਦਾ ਫਾਹ।
ਲੈ ਆ ਤੇ ਹਵਾ ਜੀ ਨੇ ਨਾ ਸਾਰੀਆਂ ਤੋਰੀਆਂ ਬਾਹਰ ਸੁੱਟਤੀਆਂ ਵਾ, ਥੱਲੇ ਹੀ ਬੱਲਾਂ ਡਿੱਗੀਆਂ ਵਾ। ਏਦਾਂ ਕਰਦੀ ਆ, ਤੋਰੀ ਤੇ ਕੋਈ ਹੈ ਨਹੀਂ ਇੱਥੇ ਲੱਗੀ ਵੀ, ਇੱਕ ਵੀ ਨਹੀਂ ਲੱਭਣ ਡਈ, ਤੇ ਮੰਮੀ ਨੂੰ ਕਹਿੰਨੀ ਸਬਜ਼ੀ ਮੰਗਾ ਲਾ ਕਿਸੇ ਕੋਲ ਜਾਂ ਲੈ ਆ। ਹਾਏ ਹਾਏ, ਮੇਰੇ ਤੇ ਪੈਰ ਲਿਬੜ ਗਏ ਸਾਰੇ, ਹੁਣ ਕੀ ਕਰਾਂ ਵੀ? ਇਹ ਤੇ ਚਿੱਕੜ ਹੀ ਬੜਾ ਵਾ। ਤੇ ਏਦਾਂ ਕਰਦੀ, ਇਹਦੇ ਕਮਰੇ ਥਾਣੀ ਨਹੀਂ ਜਾਣਾ, ਫੇਰ ਇਹਨੇ ਰੌਲਾ ਪਾਉਣਾ ਵਾ। ਇੱਥੋਂ ਬਾਹਰੋਂ ਦੀ ਨਿਕਲ ਜਾਨੀ ਆ, ਐ ਨੂੰ ਦੂਜੇ ਹਵੇਲੀ ਥਾਣੀ ਚਲ ਜਾਨੀ ਆ। ਇਹਨੇ ਤੇ ਫੇਰ ਬੁੜ ਬੁੜ ਕਰਨਾ, ਮੇਰਾ ਕਮਰਾ ਲਬੇੜ ਗਈ ਆ। ਮੀਂਹ ਨੇ ਵੀ ਗੰਦ ਹੀ ਪਾਇਆ ਵਾ, ਥਾਂ ਥਾਂ ਚਿੱਕੜ ਕੀਤਾ, ਗਿਲ ਗਲਾਂਜੀ ਕੀਤੀ ਆ। ਪੈਰ ਉੱਥੋਂ ਧੋ ਕੇ ਆਉਣੀ ਆ, ਸਾਰੇ ਲਿਬੜ ਗਏ ਆ। ਅਜੇ ਵੀ ਨਹੀਂ ਰੱਬ ਹਟਣ ਡਿਆ ਵੀ ਹੁਣ ਹੀ ਤੂੰ ਹਟ ਜਾ, ਵੀ ਇੰਨਾ ਨੁਕਸਾਨ ਹੋਇਆ ਲੋਕਾਂ ਦਾ ਤੇ ਵੀ ਤੂੰ ਹੁਣ ਹੀ ਹਟ ਜਾ, ਕਿਤੇ ਰਹਿਮ ਕਰ ਲਾ। ਲਿਆ ਮੈਂ ਹੁਣ ਵੇਖਾਂ ਜਾ ਕੇ ਰੋਟੀ ਪਾਣੀ ਦਾ।
ਇੱਧਰ ਆ ਬਾਹਰ, ਤੇਰੇ ਨਾਲ ਇੱਕ ਗੱਲ ਕਰਨੀ ਮੈਂ।
ਕੀ ਗੱਲ ਕਰਨੀ ਆ? ਮੈਂ ਨੀ ਤੇਰੇ ਮੱਥੇ ਲੱਗਣਾ ਵੀ।
ਨਾ ਮੇਰੇ ਮੱਥੇ ਨਹੀਂ ਲੱਗਣਾ ਤੇ ਨਾ ਲੱਗ। ਮੈਨੂੰ ਪਹਿਲਾਂ ਇਹ ਦੱਸ ਵੀ ਉਹ ਬਾਹਰ ਕੌਣ ਸੀਗਾ ਜਿਹਦੇ ਨਾਲ ਤੂੰ ਗੱਲਾਂ ਕਰਨ ਡਈ ਸੀਗੀ?
ਕੌਣ ਖੜਾ ਸੀ? ਕਿੱਥੇ, ਕੀ ਗੱਲਾਂ ਕਰਨ ਡਈ ਆ?
ਹਾਂ ਹਾਏ, ਮੈਨੂੰ ਵੇਖ ਕਿੱਡੀ ਸਦੈਣ ਬਣਾਉਂਦੀ ਆ। ਮੈਂ ਅੰਨੀ ਨਹੀਂ ਹੈਗੀ, ਮੈਂ ਕੋਠੇ ਤੋਂ ਸਾਫ਼-ਸਾਫ਼ ਵੇਖ ਕੇ ਆਈ ਆ ਵੀ ਤੂੰ ਗਲੀ 'ਚ ਕੁਛ ਨਾ ਕਿਸੇ ਦੇ ਨਾਲ ਰਾਹ ਦੇ ਉੱਤੇ ਗੱਲਾਂ ਕਰਨ ਡਈ ਸੀਗੀ ਤੇ ਉਹਨੇ ਤੇਰੇ ਹੱਥ ਦੇ ਵਿੱਚ ਵੀ ਕੁਛ ਫੜਾਇਆ ਸੀਗਾ।
ਭਾਬੀ, ਕੀ ਬਕਵਾਸ ਕਰੀ ਜਾਣ ਡਈ ਆ? ਤੇਰਾ ਕਹਿਣ ਦਾ ਕੀ ਮਤਲਬ ਆ? ਮੈਂ ਤਾਂ ਮੰਮੀ ਨੇ ਇੱਥੇ ਤੜਕਾ ਚੀਰਨ ਡਾਹ ਕੇ ਗਈ ਆ। ਮੈਂ ਤਾਂ ਤੋਰੀਆਂ ਤੋੜਨ ਗਈ ਸੀ, ਉੱਥੋਂ ਲੱਭੀਆਂ ਨਹੀਂ ਤੇ ਮੈਂ ਤੇ ਮੇਰੇ ਪੈਰ ਲਿਬੜੇ, ਮੈਂ ਉੱਤੋਂ ਦੀ ਚਲ ਗਈ ਉਧਰੋਂ ਵੀ ਧੋਣ ਆ।
ਨਾ ਨਾ, ਪੈਰ ਤੇਰੇ ਕੋਲ ਜ਼ਿਆਦਾ ਹੀ ਲਿਬੜੇ ਆ। ਤੇਰੇ ਪੈਰਾਂ ਨੂੰ ਮਹਿੰਦੀ ਜੋ ਲੱਗੀ ਆ ਮਹਾਰਾਣੀ ਦੇ ਵੀ ਪੈਰ ਲਿਬੜੇ। ਬਹਾਨੇ ਨਾ ਕਿਸੇ ਹੋਰ ਦੇ ਗਾੜੀ ਡਾਈ। ਮੈਂ ਤੈਨੂੰ ਆਪ ਵੇਖਿਆ ਵਾ ਗੇਟੋਂ ਬਾਹਰ ਵੱਲੋਂ ਆਉਂਦੀ ਨੇ। ਮੈਂ ਕੋਠੇ ਤੋਂ ਹੀ ਆਈ ਆ, ਮੈਂ ਸਾਰੇ ਕੁਝ ਵੇਂਦੀ ਆਈ ਆ ਵੀ ਕੀ ਤੂੰ ਕਰਦੀ ਫਿਰਦੀ ਆ।
ਕੀ ਬਕਵਾਸ ਕਰੀ ਨਹੀਂ ਪਰਮਜੀਤ ਤੂੰ? ਹਿਸਾਬ ਨਾਲ ਕੂਹ ਜਾਂ ਕੀ ਵੇਖਿਆ ਤੂੰ? ਦੱਸ ਕੀ ਵੇਖਿਆ?
ਮੇਰੀ ਗੱਲ ਸੁਣੋ, ਮੈਂ ਤੇ ਬਕਵਾਸ ਹੀ ਕਰਦੀ ਆ। ਅਜੇ ਨਹੀਂ ਤੁਹਾਨੂੰ ਮੇਰੀਆਂ ਗੱਲਾਂ ਸਮਝ ਆਉਂਦੀਆਂ। ਜਿੱਦਣ ਤੁਹਾਡੀ ਭੈਣ ਨੇ ਮੂੰਹ ਸਿਰ ਕਾਲਾ ਕਰਾਤਾ ਨਾ, ਤੁਹਾਨੂੰ ਮੂੰਹ ਨਾ ਬਾਹਰ ਕੱਢਣ ਜੋਗੇ ਛੱਡਿਆ, ਫਿਰ ਤੁਹਾਨੂੰ ਪਤਾ ਲੱਗਣਾ ਵਾ ਵੀ ਪਰਮਜੀਤ ਸੱਚ ਆਂਦੀ ਸੀ, ਪਰਮਜੀਤ ਝੂਠ ਨਹੀਂ ਬੋਲਦੀ।
ਨਾ ਕਾਲਾ ਨੇ ਮੂੰਹ ਕਰਨਾ ਸਾਡਾ ਕਰਾ ਦੇਣਾ। ਉਹ ਮੈਨੂੰ ਲਸਣ ਗੰਢਾ ਇੱਥੇ ਦੇ ਕੇ ਗਈ ਵੀ ਛਿੱਲ ਤੇ ਮੈਂ ਤੋਰੀਆਂ ਵੇਖ ਕੇ ਲਿਆਉਣੀ ਆ। ਉਹ ਮੁੜਦੀ ਪੈਰੀ ਤੋਰੀਆਂ ਲਈ ਵੇਖਣ ਆ ਗਈ, ਨਹੀਂ ਲੱਭੀਆਂ ਉਹਨੇ ਤੇ ਪੈਰ ਧੋਣ ਗਈ ਉੱਥੋਂ ਬਾਥਰੂਮ ਚੋਂ।
ਉਹ ਮਾਤਾ, ਤੂੰ ਰਹਿਣ ਦੇ, ਰਹਿਣ ਦੇ। ਮੈਂ ਤੁਹਾਨੂੰ ਦੱਸਾਂ, ਤੁਹਾਡੀ ਕੁੜੀ ਦੇ ਵੱਸਣ ਦੇ ਲੱਛਣ ਨਹੀਂ ਹੈਗੇ। ਦੋਹੀਂ ਥਾਈਂ ਤੇ ਉਹਦਾ ਅੱਗੇ ਕੀਤਾ ਸੀ, ਉੱਥੇ ਨਹੀਂ ਵਸੀ। ਜੇ ਚੱਜ ਦੀ ਹੁੰਦੀ ਨਾ, ਚਲੋ ਮੰਨਿਆ ਘਰ ਵਾਲਾ ਨਹੀਂ ਰਿਹਾ ਤੇ ਉਹ ਬਾਕੀ ਟੱਬਰ ਤੇ ਉੱਥੇ ਹੀ ਨਾ, ਇਹਨੂੰ ਰੱਖ ਸਕਦਾ ਸੀਗਾ, ਪਰ ਇਹਨੇ ਰਹਿਣਾ ਨਹੀਂ। ਇਹਦੇ ਚਾਲ ਚੱਲਣ ਮਾੜੇ ਆ, ਮੇਰੇ ਮੂੰਹੋਂ ਸੁਣਦੇ ਹੀ ਆ ਤੁਸੀਂ ਤੇ।
ਮੇਰੀ ਇੱਧਰ ਗੱਲ ਸੁਣ, ਮੇਰੇ ਨਾਲ ਸਿੱਧੀ ਤਰ੍ਹਾਂ ਗੱਲ ਕਰ। ਤੇਰਾ ਕਹਿਣ ਦਾ ਕੀ ਮਤਲਬ ਆ? ਤੂੰ ਕਹਿਣਾ ਕੀ ਚਾਹੁੰਦੀ? ਸਿੱਧੀ ਤਰ੍ਹਾਂ ਮੈਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਵੀ।
ਕਹਿਣਾ ਮੈਂ ਤੈਨੂੰ ਇਹ ਚਾਹੁੰਦੀ ਆ ਵੀ ਉਹ ਕੌਣ ਸੀ ਮੁੰਡਾ, ਕੀ ਉਹਨੇ ਤੇਰੇ ਹੱਥ 'ਚ ਫੜਾਇਆ ਸੀਗਾ? ਦੱਸ ਨਾ ਮੈਨੂੰ, ਵਿਖਾਲ।
ਕਿਹੜਾ ਮੁੰਡਾ? ਕੀ ਚੀਜ਼ ਫੜਾਈ? ਮੇਰੇ ਹੱਥ 'ਚ ਕੁਝ ਵੀ ਨਹੀਂ ਸੀ। ਮੈਂ ਤੇ ਹੱਥ ਸਾਫ਼ ਕਰਨ ਗਈ, ਪੂੰਝਣ ਗਈ ਅੰਦਰ ਤੌਲੀਏ ਦੇ ਨਾਲ।
ਬੱਲੇ ਨੀ ਬੱਲੇ, ਬਾਹਰ ਕਿਤੇ ਤੌਲੀਏ ਹੈਗੇ ਸੀਗੇ ਜਾਂ ਲੋਕੀ ਤੇ ਐਂ ਕਰਕੇ ਚੁੰਨੀਆਂ ਨਾਲ ਹੀ ਪੂੰਝ ਲੈਂਦੀ ਆ, ਤੂੰ ਗਈ ਸੀ ਅੰਦਰ ਪੂੰਝਣ। ਮੇਰੀ ਗੱਲ ਮੰਨੋ, ਮੇਰੇ ਤੇ ਯਕੀਨ ਕਰੋ, ਕੋਈ ਮੁੰਡਾ ਹੈਗਾ ਸੀ, ਉਹਨੇ ਇਹਨੂੰ ਕੁਛ ਫੜਾਇਆ ਸੀਗਾ। ਤੁਹਾਨੂੰ ਮੈਂ ਦੱਸ ਦਿੰਨੀ ਆ, ਇਹ ਅੰਦਰ ਗਈ ਸੀ ਰੱਖਣ।
ਉਹ ਪਰਮਜੀਤ, ਮੂੰਹ ਸੰਭਾਲ ਕਰ ਲੈ, ਭੈਣ ਮੇਰੀ ਉਹ।
ਨਾ ਭੈਣ ਤੁਹਾਡੀ ਆ ਤੇ ਤਾਂ ਹੀ ਕਹਿਣ ਡਈ ਆ, ਆਪਣੀ ਇੱਜ਼ਤ ਦੀ ਫਿਕਰ ਆ ਨਾ ਤੇ ਤਾਂ ਹੀ ਮੈਂ ਕਹਿੰਨੀ ਆ ਵੀ ਇਹਨੂੰ ਥੋੜੀ ਜਿਹੀ ਨੱਥ ਪਾ ਲਓ। ਚਲੋ ਮੇਰੀ ਗੱਲ ਤੇ ਨਹੀਂ ਯਕੀਨ ਨਾ ਤੇ ਮੈਂ ਹੁਣੇ ਜਾ ਕੇ ਇਹਦੇ ਕਮਰੇ ਦੀ ਤਲਾਸ਼ੀ ਲੈਣੀ ਆ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਪੇ ਹੋ ਜਾਊਗਾ।
ਇੱਧਰ ਖਲੋ, ਕਿੱਧਰ ਚੱਲੀ ਆ? ਤੇਰਾ ਕੀ ਪਤਾ ਵਾ, ਤੂੰ ਹੱਥ 'ਚ ਫੜ ਕੇ ਕੁਝ ਲੈ ਜੀ ਤੇ ਉੱਥੇ ਰੱਖ ਆਵੇਂ। ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ ਆ। ਮੈਂ ਆਪਣੇ ਕਮਰੇ 'ਚ ਮੇਰੇ ਜਾਊਗਾ ਮੇਰਾ ਵੀਰ ਤੇ ਮੇਰੀ ਮਾਂ, ਉਹ ਜਾ ਕੇ ਵੇਖਣਗੇ ਜਾ ਕੇ ਕੁਝ ਵੀ।
ਤੇ ਚੱਲ ਠੀਕ ਆ, ਜਦੋਂ ਅਸੀਂ ਕਾਣੋ ਨਹੀਂ ਹੈਗੀ ਸਾਡੇ ਵਿੱਚ ਤੇ ਸਾਨੂੰ ਲੋੜ ਵੀ ਕੀ ਆ ਜਾਣ ਦੀ।
ਉਹ ਤੂੰ ਜ਼ਬਾਨ ਅੰਦਰ ਰੱਖ, ਮੈਂ ਅੰਦਰ ਵੇਖਣਾ ਕੀ ਰੱਖਿਆ ਨੇ, ਚੰਗਾ।
ਗੁਰਨਾਮ, ਇੱਥੇ ਬੈੱਡ 'ਚ ਕੀ ਹੋਣਾ ਵਾ? ਲਬਾਰੀ ਫੋਲ, ਲਬਾਰੀ ਵੇਹਨੇ ਆ ਕੀ ਰੱਖਿਆ ਲਬਾਰੀ 'ਚ।
ਮੈਨੂੰ ਤੇ ਪਤਾ ਨਹੀਂ ਕੀ ਆਂਦੀ ਰੱਖਿਆ ਵਾ।
ਕੀ ਇੱਥੇ ਤਾਂ ਕੱਖ ਵੀ ਨੀ ਗਾ।
ਕੱਖ ਵੀ ਨਹੀਂ ਇੱਥੇ, ਕੀ ਰੱਖਤਾ ਉਹਨੇ ਇੱਥੇ?
ਕੱਖ ਵੀ ਨੀ ਗਾ, ਕੱਪੜੇ ਹੀ ਆ, ਹੋਰ ਤੇ ਕੋਈ ਨਹੀਂ ਇੱਥੇ। ਲੈ, ਕੀ ਆ ਇੱਥੇ? ਕੁੱਖ ਵੀ ਨੀ ਗਾ।
ਥੱਲੇ ਵਾਲਾ ਖਾਨਾ ਫੋਲ ਲਾ ਮਾਤਾ, ਇਹਨੂੰ ਸ਼ੱਕ ਨਾ ਰਹਿ ਜੇ ਕੋਈ।
ਥੱਲੜਾ ਵੀ ਜੁੱਤੀਆਂ ਨਾਲ ਹੀ ਭਰਿਆ, ਹੋਰ ਤੇ ਕੁੱਖ ਨਹੀਂ ਦੀਗਾ ਸਾਨੂੰ ਬਾਰੀ 'ਚ। ਤੇ ਕੁਛ ਨੀ ਗੁਰਨਾਮ, ਖਾਲੀ ਡੱਬੇ ਹੀ ਆ ਜੁੱਤੀਆਂ ਵਾਲੇ। ਹਾਂ, ਵੇਖ ਲੈ ਚੰਗੀ ਤਰ੍ਹਾਂ ਤੂੰ ਵੀ, ਕੁੱਖ ਵੀ ਨੀ ਗਾ ਬਾਰੀ 'ਚ ਐਵੇਂ ਹੀ।
ਕੱਖ ਵੀ ਨਹੀਂ ਇੱਥੇ ਹੋਣਾ, ਇੱਥੇ ਕੀ ਆ? ਕੱਖ ਵੀ ਨਹੀਂ ਆ। ਲੈ, ਕੀ ਆ ਇੱਥੇ?
ਅਸੀਂ ਤਾਂ ਸਭ ਕੁਛ ਫੋਲ ਲਿਆ, ਸਾਨੂੰ ਤਾਂ ਕੱਖ ਨਹੀਂ ਲੱਭਾ।
ਐਵੇਂ ਰੌਲਾ ਪਾਈ ਜਾਨੀ ਅੰਦਰ ਅੰਦਰ ਅੰਦਰ।
ਬਾਰੀ ਵੇਖੀ ਆ ਨਾ, ਇਹਦੇ ਬੈੱਡਾਂ ਦੀ ਵੀ ਤਲਾਸ਼ੀ ਲਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਕੀ ਆ ਤੇ ਕੀ ਨਹੀਂ ਆ।
ਉਹ ਚੱਲ ਮਾਤਾ, ਬਾਡੀ ਫੋਲ ਦੇਣੀ ਲਿਆ।
ਉਧਰ ਵੇਲਾ ਸਰਾਣੇ ਵੱਲ ਕੀ ਆ ਵਾਲਿਆ ਵਾਲੂ।
ਕੱਖ ਵੀ ਨਹੀਂ ਆ ਲੈ।
ਲੈ, ਕੁੱਖ ਵੀ ਨੀ ਗਾ ਇੱਥੇ ਤੇ। ਕੀ ਵਾਲਿਆ ਇੱਥੇ? ਐਵੇਂ ਨਾ ਬਦਨਾਮ ਕਰੀ ਜਾਂਦੇ ਵਿਚਾਰੀ ਨੂੰ।
ਆ ਗਈ ਪਰਚੀ ਜੀ ਨਿਕਲੀ ਇੱਕ, ਸੌਦੇ ਸਾਦੇ ਦੀ ਲੱਗਦਾ ਰੱਖੀ ਇਹਨੇ।
ਏਦਾਂ ਦੀ ਪਰਚੀ ਸੀਗੀ ਜਿਹੜਾ ਇਹਦੇ ਹੱਥ 'ਚ ਫੜਾਉਣ ਡਿਆ ਸੀਗਾ। ਮੈਨੂੰ ਆਂਦੇ ਤੁਸੀਂ ਝੂਠ ਬੋਲਦੀ ਆ। ਖੋਲੋ ਤਾਂ ਸਹੀ, ਬੜੀਆਂ ਹੱਸ ਹੱਸ ਗੱਲਾਂ ਕਰਨ ਡਈ ਉਹਦੇ ਨਾਲ।
ਕੀ ਲਿਖਿਆ ਗੁਰਨਾਮ ਕੋ? ਲਿਖਿਆ ਵੀ ਹੈਗਾ ਉੱਤੇ ਕਿ ਐਵੇਂ ਹੀ ਆ? ਗੁਰਨਾਮ, ਇਹ ਹੱਥ 'ਚ ਹੀ ਫੜ ਛੱਡਣਾ ਵਾ, ਇਹਨੂੰ ਪੜ੍ਹ ਕੇ ਵੀ ਸੁਣਾਵਾ ਕੀ ਲਿਖਿਆ ਵਾ ਇਹਦੇ ਤੇ।
ਆ ਮਾਤਾ, ਲੈਟਰ ਜਿਹਾ ਹੀ ਕੋਈ।
ਕਾਹਦਾ ਲੈਟਰ ਜਿਹਾ? ਮੈਨੂੰ ਵੀ ਦੱਸ ਨਾ।
ਲਿਆਓ ਮੈਂ ਪੜ੍ਹ ਕੇ ਦੱਸਾਂ, ਤੁਹਾਡੇ ਕੋਲ ਨਹੀਂ ਪੜਿਆ ਜਾਂਦਾ ਤੇ।
ਵੀਰ, ਇਹ ਝੂਠ ਬੋਲਦੀ ਆ। ਇਹ ਮੈਂ ਨਹੀਂ ਲਿਆਂਦਾ ਕੋਈ ਵੀ ਕਾਗਜ਼, ਇਹ ਮੇਰੇ ਤੇ ਇਲਜ਼ਾਮ ਲਾਉਣ ਡਈ ਆ।
ਨਾ ਇਲਜ਼ਾਮ ਲਾਉਣ ਡਈ ਆ, ਮੈਨੂੰ ਇਹ ਦੱਸ ਵੀ ਅਜੇ ਮੈਂ ਪੜਿਆ ਤੇ ਹੈ ਨਹੀਂ ਤੇ ਤੈਨੂੰ ਗੇਤੀ ਪਤਾ ਲੱਗ ਗਿਆ ਵੀ ਮੇਰੇ ਤੇ ਇਲਜ਼ਾਮ ਲੱਗਣ ਡਿਆ ਵਾ। ਪੜ੍ਹ ਲੈਂਦੇ, ਹੌਸਲਾ ਕਰ। ਹਾਏ ਮੈਂ ਮਰ ਗਈ। ਮਾਤਾ, ਮੈਂ ਤੁਹਾਨੂੰ ਆਂਦੀ ਓ ਵੀ ਇਹਦਾ ਵਿਆਹ ਕਰ ਦੋ, ਜੇ ਨਹੀਂ ਵਿਆਹ ਕਰਨਾ ਤਾਂ ਇਹਨੂੰ ਉੱਥੇ ਹੀ ਘਲਾ ਦੋ ਉਹਨਾਂ ਦੇ ਕੋਲ। ਵਾਵਾ ਉਹਨਾਂ ਨੇ ਸੱਸ ਨੂੰਹ ਨੇ ਇਹਨੂੰ ਨੱਥ ਪਾਈ ਸੀਗੀ, ਘਰੋਂ ਬਾਹਰ ਨਹੀਂ ਨਿਕਲਣ ਦਿੰਦੀਆਂ। ਤੁਹਾਡੇ ਵੱਸੋਂ ਬਾਹਰ ਹੋ ਗਿਆ ਕੰਮ ਇਹ, ਕੁੜੀ ਤੁਹਾਡੀ ਤੁਹਾਡੇ ਹੱਥੋਂ ਨਿਕਲ ਚੱਲੀ ਜੇ।
ਉਹ ਚੁੱਪ ਕਰ ਤੂੰ।
ਭਾਬੀ।
ਕਵਲ, ਦੱਸ ਕੌਣ ਹੀ ਮੁੰਡਾ ਉਹ?
ਵੀਰ, ਮੈਂ ਕਹਿਣ ਡਈ ਆ ਨਾ, ਭਾਬੀ ਝੂਠ ਬੋਲਣ ਡਈ, ਮੇਰੇ ਤੇ ਇਲਜ਼ਾਮ ਲਾਉਣ ਡਈ ਆ। ਮੈਂ ਇਦਾਂ ਦੀ ਹੋ ਸਕਦੀ? ਤੈਨੂੰ ਪਤਾ ਵਾ ਨਾ ਵੀ ਮੈਂ ਇਦਾਂ ਦਾ ਕੰਮ ਨਹੀਂ ਕਰ ਸਕਦੀ ਵੀ।
ਤੇ ਭੈਣੇ, ਲੈਟਰ ਕਿੱਥੋਂ ਦੱਸ ਆ ਗਿਆ ਫਿਰ?
ਇਹ ਹੁਣ ਭਾਬੀ ਨੂੰ ਪਤਾ ਜਿਹਨੇ ਝੂਠੀ ਇਹ ਝੂਠ ਬਣਾਉਣ ਡਈ ਆ, ਆਪਣੇ ਕੋਲੋਂ ਬਣਾਈ ਜਾਂਦੀ ਆ ਵੀ ਮੇਰੇ ਤੇ ਵੀ ਮੰਨੇ।
ਵੇਖਿਆ ਹੁਣ ਲਾਪੀ ਨਾ ਗਲੇਡੂ ਜੇ ਸੁੱਟਣ। ਤੁਸੀਂ ਵੀ ਇਹਦੇ ਤੇ ਬੜਾ ਯਕੀਨ ਕਰਦੇ ਸੀ। ਮੇਰੀ ਭੈਣ ਦੁੱਧ ਦੀ ਧੋਤੀ ਆ, ਮੇਰੀ ਭੈਣ ਨੂੰ ਕਹਿਣਾ ਕੋਈ ਨਹੀਂ। ਹੁਣ ਤੁਹਾਡੀਆਂ ਅੱਖਾਂ ਬੜੀਆਂ ਕਿ ਨਹੀਂ ਪਤਾ ਲੱਗਾ ਤੁਹਾਡੀ ਭੈਣ ਕੀ ਚੀਜ਼ ਵਾ। ਲਾਪੀ ਮਗਰਮੱਛ ਦੇ ਅੱਥਰੂ ਸੁੱਟਣ।
ਚੱਲ ਧੀਏ, ਤੂੰ ਬਹੁਤ ਚੁੱਪ ਕਰਕੇ। ਇਹ ਪਤਾ ਨੀ ਸਾਡੇ ਘਰ ਕੀ ਬਣ ਡਿਆ, ਕੋਈ ਸਮਝ ਨਹੀਂ ਲੱਗਣ ਡਈ ਮੈਨੂੰ ਤੇ ਕੀ ਸਾਡੇ ਘਰ ਬਣ ਡਿਆ ਤੇ ਕੀ ਨਹੀਂ ਬਣ ਡਿਆ।
ਮੰਮੀ, ਭਾਬੀ ਏਡਾ ਵੱਡਾ ਇਲਜ਼ਾਮ ਮੇਰੇ ਤੇ ਲਾਊਗੀ, ਮੈਂ ਕਦੀ ਸੋਚਿਆ ਵੀ ਨਹੀਂ ਸੀ।
ਪੁੱਤ, ਤੈਨੂੰ ਕੋਈ ਰੋਣ ਦੀ ਲੋੜ ਨਹੀਂ, ਮੈਂ ਤੇਰੇ ਨਾਲ ਵਾਂ, ਵੀਰ ਤੇਰੇ ਨਾਲ ਵਾ, ਕੁਛ ਨਹੀਂ ਤੈਨੂੰ ਵੀਰ ਤੇਰਾ ਵੀ ਆਂਦਾ। ਅਸੀਂ ਇਹਦੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਅਸੀਂ ਉਤਾਰਾਂਗੇ।
ਮੰਮੀ, ਤੁਸੀਂ ਤੇ
ਉਹ ਕਿੱਦਾਂ ਤੇਰੇ ਤੇ ਪੁੱਤ ਝੂਠਾ ਜਾਮ ਲਾਊਗੀ ਉਹ?
ਤੁਸੀਂ ਤੇ ਵਿਸ਼ਵਾਸ ਕਰ ਲੋਗੇ, ਪਰ ਵੀਰ ਦਾ ਕੀ ਆ? ਉਹਨੇ ਅੱਜ ਮੈਨੂੰ ਸ਼ੱਕ ਦੀ ਨਿਗਾਹ ਨਾਲ ਵੇਖਿਆ ਵਾ।
ਕੋਈ ਗੱਲ ਨਹੀਂ, ਵੀਰ ਨੂੰ ਮੈਂ ਆਪੇ ਸਮਝਾ ਲੂੰਗੀ, ਉਹਨੇ ਮੰਨ ਜਾਣਾ ਵੀਰ ਨੇ। ਵੀਰ ਏਦਾਂ ਦਾ ਨਹੀਂ, ਉਹਨੂੰ ਹੁਣ ਜਰਾ ਕੁ ਮਾੜਾ ਜਿਹਾ ਗੁੱਸਾ ਆਉਣਾ ਸੀਗਾ।
ਉਹ ਪਰਮਜੀਤ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ।
ਸੱਚ ਸੱਚ ਬੋਲੀ, ਕੌਣ ਹੀ ਮੁੰਡਾ ਉਹ?
ਮੈਨੂੰ ਕੀ ਪਤਾ ਕੌਣ ਸੀਗਾ ਮੁੰਡਾ ਉਹ? ਮੈਂ ਵੇਖਿਆ ਤੇ ਤੁਹਾਨੂੰ ਦੱਸਤਾ।
ਨਹੀਂ, ਜਦੋਂ ਵੇਖਿਆ ਤੂੰ ਪਛਾਣਿਆ ਨਹੀਂ ਉਹਨੂੰ?
ਦੱਸ, ਮੇਰੇ ਨਾਲ ਪੜਦਾ ਰਿਹਾ ਸੀ ਵੀ ਮੈਂ ਉਹਨੂੰ ਪਛਾਣਨਾ ਸੀਗਾ?
ਇਲਜ਼ਾਮ ਲਾਉਣ ਲਈ ਤੂੰ ਚੰਗੀ ਭਲੀ ਆ, ਤੂੰ ਤਾਂ ਵੇਖਿਆ ਚੰਗੀ ਤੁਹਾਨੂੰ ਹੈ।
ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਨਾ ਇਸੇ ਕਰਕੇ ਗੱਲ ਮੂੰਹੋਂ ਨਹੀਂ ਕੱਢਦੀ। ਮੈਨੂੰ 2-4 ਦਿਨ ਹੋ ਗਏ ਵੇਖਣ ਡਈ ਨੂੰ ਇਹਦੇ ਲੱਛਣ ਤੇ ਮੈਂ ਚੁੱਪ ਹੀ ਕੀਤੀ ਸੀਗੀ, ਤਾਈਓ ਵੀ ਉਲਟਾ ਮੇਰੇ ਤੇ ਇਲਜ਼ਾਮ ਲੱਗਣਾ ਵਾ। ਮੈਨੂੰ ਸਹੁੰ ਲੱਗੇ, ਮੈਂ ਵੇਖਿਆ ਹੈਗਾ ਸੀਗਾ, ਪਰ ਮੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਉਹ ਕੌਣ ਸੀ ਤੇ ਕੌਣ ਨਹੀਂ।
ਹੁਣ ਤੂੰ ਆਖਣ ਡਈ ਆ, ਪਰ ਮੈਂ ਤੇਰੀ ਸਹੁੰ ਤੇ ਯਕੀਨ ਨਹੀਂ ਕਰਦਾ। ਮੈਨੂੰ ਪਤਾ ਜਿੱਦਾਂ ਦੀ ਹੈਗੀ ਤੂੰ। ਜੇ ਗੱਲ ਝੂਠ ਨਿਕਲੀ ਨਾ, ਕੁਛ ਹੋਇਆ ਚਾਹੇ ਸਚਾਈ ਮਾਸਾ ਜਿਹੀ ਨਾ ਹੋਈ, ਤੇ ਤੂੰ ਮੇਰੇ ਹਿਸਾਬ ਲਾ ਲਈ ਵੀ ਤੇਰਾ ਬਣਦਾ ਕੀ ਆ।
ਚਲੋ ਠੀਕ ਆ, ਮੈਨੂੰ ਤਾਂ ਤੁਸੀਂ ਵੱਢ ਦਿਓ, ਪਰ ਜੇ ਕਿਤੇ ਇਹ ਗੱਲ ਸੱਚੀ ਨਿਕਲੀ ਤੇ ਫਿਰ ਮੈਨੂੰ ਇਹ ਦੱਸੋ ਵੀ ਉਹਦਾ ਕੀ ਕਰਨਾ ਵਾ, ਉਹਦਾ ਕੀ ਬਣੂਗਾ?